ਸਾਧ ਸੰਗਤ ਜੀ, ਜੋ ਡਿਊਟੀ ਮੁਤਾਬਕ ਆਪ ਪਹਿਲਾਂ ਮੇਰੇ ਵੀਰਾਂ ਤੋਂ ਬਹੁਤ ਵਿਸਤਾਰ ਨਾਲ ਸਰਵਣ ਕੀਤਾ ਹੈ। ਇਹ ਇਤਿਹਾਸਕ ਗੁਰਦੁਆਰਾ ਸ਼ਹੀਦੀ ਮਾਰਗ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਸ਼ੀਸ਼ ਦੇਣ ਵਾਸਤੇ ਗਏ ਨੇ, ਚਾਲੀ ਦਿਨ ਇਸ ਗੁਰੂ ਘਰ ਰਹੇ ਨੇ। ਤੇ ਜਿਵੇਂ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਕਈ ਤਰ੍ਹਾਂ ਤੋਂ ਇਹ ਪ੍ਰੋਸੈਸ ਚੱਲਦਾ ਸੀ, ਪਰ ਕਈ ਅੜਿੱਕੇ ਲੱਗ ਜਾਂਦੇ ਹਨ। ਕੋਈ ਚੰਗਾ ਅਫਸਰ ਆ ਗਿਆ, ਉਹਨੇ ਮਨਜ਼ੂਰੀ ਦਿੱਤੀ। ਇਹ ਕਾਰਜ ਅੱਜ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਸੰਗਤ ਦੀ ਕਿਰਪਾ ਨਾਲ, ਇਹ ਸਾਡੇ ਵੀਰਾਂ ਦੇ ਜਿਹੜੇ ਇਸ ਟਾਈਮ ਜ਼ਿੰਮੇਵਾਰ ਟਰਸਟ ਹੈ, ਇਹਨਾਂ ਦੀ ਜ਼ਿੰਮੇਵਾਰੀ ਨਾਲ ਇਹ ਕਾਰਜ ਆਰੰਭ ਹੋਣ ਲੱਗੇ ਨੇ। ਤੇ ਆਪ ਸਤਿਗੁਰੂ ਜੀ ਕਿਰਪਾ ਕਰਨ, ਜੋ ਇਹ ਕਾਰਜ ਆਪ ਵਿੱਚ ਖਲੋ ਕੇ ਸੰਪੂਰਨ ਕਰਨ। ਜਿਹੜੀ ਗੱਲ ਕੀਤੀ ਸੀ ਭਾਜੀ ਨੇ ਫੁੱਲ ਤਾਰਨ ਵਾਲੀ, ਇੱਥੇ ਦੂਰ ਦੂਰ ਸੰਗਤਾਂ ਨਹੀਂ ਜਾ ਸਕਦੀਆਂ। ਇੱਥੇ ਕੋਈ ਕਿਸੇ ਦੀ ਤਰ੍ਹਾਂ ਦੀ ਫੀਸ ਨਹੀਂ, ਕੋਈ ਕੁਛ ਨਹੀਂ, ਨਿਸ਼ਕਾਮ ਸੇਵਾ ਹੈ। ਸੰਗਤਾਂ ਇਲਾਕੇ ਤੋਂ ਦੂਰੋਂ ਦਰਾਡੇ ਆ ਕੇ ਤੇ ਫੁੱਲ ਵੀ ਤਾਰ ਸਕਦੀਆਂ। ਇੱਥੇ ਸਰਟੀਫਿਕੇਟ ਮਿਲਦਾ ਹੈ। ਗੁਰੂ ਘਰ ਦੇ ਵਿੱਚ ਚੌਵੀ ਘੰਟੇ ਇੱਥੇ ਸੇਵਾ ਹੈ। ਕੋਈ ਰਾਤ ਨੂੰ ਆ ਕੇ ਰਵੇ, ਕੋਈ ਲੰਗਰ ਛਕੇ, ਤੇ ਤਿਲ ਫੁੱਟ ਸਾਰੀ ਸੰਗਤ ਦੀ ਅਹ, ਨਿਸ਼ਕਾਮ ਸੇਵਾ ਹੈ। ਕੋਈ ਇੱਥੇ ਜਾਇਦਾਦ ਨਹੀਂ, ਕੋਈ ਕਿਸੇ ਦੇ ਅਹ, ਕਿਸੇ ਦਾ ਸਹਿਯੋਗ ਨਹੀਂ, ਇਲਾਕੇ ਦੇ ਇਲਾਕੇ ਦਾ ਸਹਿਯੋਗ ਹੈ ਸਾਰਾ। ਇਹ ਇੱਥੇ ਸੇਵਾ ਹੈ ਜੀ। ਮੈਂ ਮੈਂ ਇਸ ਗੁਰੂ ਘਰ ਦਾ ਸੇਵਾਦਾਰ ਹੈਡ ਗ੍ਰੰਥੀ ਹੋਣ ਦੇ ਨਾਤੇ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਇੱਥੇ ਸੰਗਤਾਂ ਪਹੁੰਚਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪ੍ਰੀਤ ਕੌਰ ਹੈ ਔਰ ਬਹੁਤ ਵਧੀਆ ਲੱਗ ਰਿਹਾ ਅੱਜ ਬਾਬਾ ਬਲਬੀਰ ਸਿੰਘ ਜੀ ਨੇ ਜੋ ਇਹ ਤੱਕ ਰੱਖਿਆ ਗੇਟ ਦਾ, ਬਹੁਤ ਵਧੀਆ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ।